ਅੱਜ ਆ ਗੱਲ ਕਰਾਂਗੇ ਅਸੀਂ ਪੰਜਾਬ ਦੀ ਇੱਕ ਅਹਿਮ ਖਬਰ ਦੀ ਜਿੱਥੇ ਕਿ ਦੋ ਸਕੇ ਭਰਾਵਾਂ ਵੱਲੋਂ ਇੱਕ ਨੌਜਵਾਨ ਉੱਤੇ ਗੋਲੀਆਂ ਮਾਰ ਦਿੱਤੀਆਂ ਗਈਆਂ ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਤੇ ਮੁੰਡਿਆ ਨੂੰ ਉਹਨਾਂ ਦੋਵਾਂ ਤੋਂ ਭਰਾਵਾਂ ਨੂੰ ਕਤਲ ਦਿੱਤਾ ਗਿਆ ਲੇਕਿਨ ਮਾਹੌਲ ਦੀ ਗੱਲ ਕਰੋ ਕਿ ਐਡਾ ਖਤਰਨਾਕ ਪੰਜਾਬ ਦੇ ਵਿੱਚ ਮਾਹੌਲ ਬਣਦਾ ਜਾ ਰਿਹਾ ਹੈ ਕਿ ਸ਼ਰੀਆਮ ਗੋਲੀਆਂ ਚੱਲੀਆਂ ਤੇ ਹੁਣ ਆਮ ਹੀ ਗੱਲ ਹੋ ਚੁੱਕੀ ਗਈ ਹੈ ਬੀਤੇ ਦਿਨੀ ਆਪਾਂ ਮੋਹਾਲੀ ਦੀ ਇੱਕ ਤੁਹਾਨੂੰ ਖਬਰ ਦੱਸਦੇ ਆ ਜਿਹਦੇ ਵਿੱਚ ਸੀਸੀਟੀਵੀ ਦੇਖ ਕੇ ਹਰੇਕ ਤੇ ਡੌਕਟੇ ਖੜੇ ਉਜਾਨਗੇ ਕਿ ਇੱਕ ਮਹਿਲਾ ਜੋ ਕਿ ਗਰੀਬ ਪਰਿਵਾਰ ਨਾਲ ਸੰਬੰਧਤ ਹੈਗੀ ਸੀ ਕਾਫੀ ਲੰਬੇ ਸਮੇਂ ਤੋਂ ਪਰਿਵਾਰ ਦਾ ਗੁਜ਼ਾਰਾ ਕਰਦੀ ਪਈ ਸੀ ਬੁੱਢੇ ਮਾਪਿਆਂ ਦਾ ਸਹਾਰਾ ਬਣ ਕੇ ਨੌਕਰੀ ਕਰਦੀ ਪਈ ਸੀ ਉਹਨੂੰ ਇੱਕ ਸਿਰਫਰੇ ਆਸ਼ਿਕ ਨੇ ਜਿਹਦਾ ਨਾਮ ਹੈ ਸ਼ਰੀਆਮ ਦਾਤਰਾਂ ਦੇ ਨਾਲ ਹਮਲਾ ਕਰਕੇ ਉਹਨੂੰ ਮੋਢੇ ਘਾਟ ਉਤਾਦ ਦਿੱਤਾਗਾ ਜਿਹਦੀ ਸੋਸ਼ਲ ਮੀਡੀਆ ਉੱਤੇ ਵੀਡੀਓ ਤਾਂ ਵਾਇਰਲ ਬਹੁਤ ਜ਼ਿਆਦਾ ਹੋ ਗਈ ਲੇਕਿਨ ਕਿਤਨਾ ਕਿਤੇ ਉਸ ਧੀ ਦੀ ਉਸ ਭੈਣ ਦੀ ਜਾਨ ਜਿਹੜੀ ਗਈ ਆ ਉਹ ਚਲੇਗੀ ਸਿਰਫ ਰੇ ਆਸ਼ਿਕ ਨੂੰ ਫਾੜਦਾ ਲਿੱਤਾ ਗਿਆ ਲੇਕਿਨ ਜਾਨ ਤਾਂ ਕਿੱਥੇ ਵਾਪਸ ਹੋਣੀ ਇਸ ਤਰ੍ਹਾਂ ਦੇ ਹਾਲਾਤ ਦੇ ਲੁਜਾਨਾ ਦਿਖ ਨੂੰ ਮਿਲਦੇ ਪਏ ਨੇ ਕਿਤੇ ਵਾਰਦਾਤਾ ਹੋ ਰਹੀਆਂ ਗੋਲੀਬਾਰੀ ਦੀਆਂ ਕਿਤੇ ਵਾਰਦਾਤਾ ਹੋ ਰਹੀਆਂ ਲੁੱਟਾਂ ਖੋਵਾਂ ਦੀਆਂ ਔਰ ਕਿਤੇ ਵਾਰਦਾਤਾ ਹੋ ਰਹੀਆਂ ਚੋਰੀ ਚਕਾਰੇ ਦੀਆਂ ਤੁਸੀਂ ਅਕਸਰ ਰਾਤ ਨੂੰ ਕੀ ਦਿਨ ਦੇ ਵਿੱਚ ਹੀ ਅਗਰ ਤੁਸੀਂ ਮੋਬਾਈਲ ਸੌਂਦੇ ਜਾ ਰਹੇ ਹੋ ਤਾਂ ਤੁਹਾਡਾ ਪਿੱਛੇ ਮੋਬਾਈਲ ਕਿਸ ਨੇ ਖੋ ਕੇ ਲੈ ਜਾਣਾ ਹੈ ਕਿ ਜੇ ਤੁਸੀਂ ਸੋਨੇ ਦੀਆਂ ਪਾਈਆਂ ਵਾਲੀਆਂ ਤੇ ਇਕੱਲੇ ਸੌਣ ਸਨ ਇਲਾਕੇ ਦੇ ਵਿੱਚ ਸੈਰ ਕਰਦੇ ਪਏ ਹੋ ਤਾਂ ਵਾਲੀਆਂ ਕਿੱਥੇ ਤੁਹਾਡੀ ਲੱਭਣੀਆਂ ਸ਼ਾਇਦ ਤੁਸੀਂ ਬਣਾ ਲੱਭੋ ਇਹ ਤੇ ਹਾਲਾਤ ਹੋ ਜਾਂਦੇ ਪਏ ਹੁਣ ਪੰਜਾਬ ਦੇ ਸਰਕਾਰਾਂ ਨੂੰ ਚਾਹੀਦਾ ਕੋਈ ਵੱਡੇ ਕਾਨੂੰਨ ਲੈ ਕੇ ਆਉਣ ਨੂੰ ਤਾਂ ਕਿ ਇਸ ਤਰ੍ਹਾਂ ਦੀ ਘਟਰਾਵਾਂ ਨੂੰ ਰੋਕਿਆ ਜਾ ਸਕੇ ਔਰ ਪੰਜਾਬ ਦੇ ਲੋਕ ਅਮਨ ਸ਼ਾਂਤੀ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਸਕੇ ਲੇਕਿਨ ਜੇ ਇਸ ਤਰ੍ਹਾਂ ਦੇ ਹਾਲਾਤ ਲੱਗਦੇ ਪਏ ਨੇ ਲੱਗਦਾ ਤਾਂ ਨਹੀਂ ਹੈ ਇਹ ਸੁਧਰਨ ਵਾਲੇ ਕਿਉਂਕਿ ਚਿੱਟੇ ਦੀ ਤੋੜ ਜਦੋਂ ਵਾਇਦੀ ਨਸ਼ੇੜੀਆਂ ਨੂੰ ਇਹ ਫਿਰ ਭਜਦੇ ਨੇ ਉਹ ਲੁੱਟਾਂ ਖੋਹਾਂ ਕਰਨ ਨੂੰ ਤੇ ਆਪਣੀ ਇਹ ਜਿਹੜੀ ਤੋੜ ਪੂਰੀ ਕਰਨ ਨੂੰ ਇਸ ਕਰਕੇ ਚਿੱਟੇ ਦੀ ਤੋੜ ਨੂੰ ਖਤਮ ਕਰ ਲਈ ਜਿਹੜੀ ਚੈਨ ਹੈਗੀ ਹੈ ਕੁਛ ਨਾ ਕੁਛ ਸਰਕਾਰਾਂ ਨੂੰ ਵੱਡੇ ਉਪਰਾਲੇ ਕਰਨੇ ਪੈਣਗੇ ਜਿੱਤੋਂ ਬਾਅਦ ਸਰਕਾਰ ਔਰ ਆਮ ਇਨਸਾਨ ਜਿਹੜੇ ਹੈ ਉਹ ਸਹੀ ਤਰ੍ਹਾਂ ਦੀ ਨੀਂਦ ਸੌ ਸਕਣ ਅਗਰ ਨਹੀਂ ਇਸ ਤਰ੍ਹਾਂ ਦਾ ਕੁਝ ਕੀਤਾ ਜਾਂਦਾ ਤੇ ਫਿਰ ਆਉਣ ਵਾਲੇ ਹਾਲਾਤ ਹੋਰ ਵਿਗੜਦੇ ਨਜ਼ਰ ਆਉਂਦੇ ਪਏ ਨੇ ਸੁਣਾਉਨੇ ਤੁਹਾਨੂੰ ਉਸ ਅਧਿਕਾਰੀ ਦੀਆਂ ਗੱਲਾਂ ਜਿਨ੍ਹਾਂ ਨੇ ਫੜੇ ਇਹਨਾਂ ਦੋਵਾਂ ਸਕੇ ਭਰਾਵਾਂ ਨੂੰ ਜਨਾ ਉਤੇ ਕਾਫੀ ਮਾਮਲੇ ਦਰਜ ਹੈਗੇ ਨੇ ਕੁਛ ਇੱਕ ਵਾਰ ਤੋਂ ਜਿਹੜੇ ਸਾਨੂੰ ਕ੍ਰੀਪ ਸਾਨੂੰ ਫੋਨ ਆਂਦਾ ਇੱਕ ਕਿ ਚੰਦੂਮਨ ਏਰੀਆ ਦੇ ਵਿੱਚ ਜਿਹੜਾ ਹੈਗਾ ਵਾ ਕੱਲ 6 ਤਰੀਕ ਨੂੰ ਸ਼ਾਮ ਨੂੰ 7:30 10 ਵਜੇ ਜਿਹੜਾ ਹੈਗਾ ਵਾ ਦੋ ਘਟਾਂ ਦੇ ਵਿੱਚ ਲੜਾਈ ਹੋਈ ਹੈ। ਇਸੇ ਤਰ੍ਹਾਂ ਸਾਡੀ ਪੁਲਿਸ ਪਾਰਟੀ ਜਿਹੜੀ ਹੈਗੀ ਆ ਚਾਦੂਮੰਚ ਜਿਹੜਾ ਪਿੰਡ ਹੈਗਾ ਪੀਐਸ ਕਿਲਾ ਲਾਲ ਸਿੰਘ ਦੇ ਵਿੱਚ ਉਥੇ ਪਹੁੰਚਦੀ ਹੈ ਤੇ ਪ੍ਰੋਪਰ ਤਰੀਕੇ ਨਾਲ ਉਥੇ ਜਾ ਕੇ ਇਨਵੈਸਟੀਗੇਟ ਕੀਤਾ ਜਾਂਦਾ ਹੈ। ਤੇ ਉਸ ਤੋਂ ਪਤਾ ਲੱਗਦਾ ਹੈ ਕਿ ਦੋ ਘਟਾਂ ਦੇ ਵਿੱਚ ਆਪਸ ਦੇ ਵਿੱਚ ਗੋਲੀਆਂ ਚੱਲੀਆਂ। ਤੇ ਇਤੇ ਦਰਾਂ ਹੀ ਸਾਨੂੰ ਜਿਹੜਾ ਕਰਾਇਮ ਆਫ ਸੀਨ ਦੇ ਵਿੱਚ ਜਿਹੜੇ ਹੈਗੇ ਆ ਤਿੰਨ ਦੋ ਖਾਲੀ ਰੌਂ ਤੇ ਜਿਹੜਾ ਇੱਕ ਜਿਹੜਾ ਚਿੰਦਾ ਰੌਂ ਸਾਨੂੰ ਬ੍ਰਾਹਮਤ ਹੋਇਆ ਜਿਸ ਤੋ ਤਹਿਤ ਮਾਨਯੋਗ ਐਸਐਸਪੀ ਬਟਾਲਾ ਦੇ ਦਿਸਾ ਨਿਰਦੇਸ਼ ਕੀਤੇ ਜਿਹੜੇ ਹੈਗੇ ਆ ਵਕਫ ਟੀਮਾਂ ਦਾ ਸੰਗਠਨ ਕੀਤਾ ਗਿਆ ਤੇ ਹਰ ਪੱਖੂ ਜਿਹੜਾ ਹੈਗਾ ਇਨਵੈਸਟੀਗੇਸ਼ਨ ਨੂੰ ਉੰਗਾਲ ਲਿਆ ਗਿਆ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਮਦਨ ਮਸੀ ਜਿਹੜਾ ਪੁੱਤਰ ਨਿਯਮਤ ਮਸੀ ਵਾਸੀ ਡਾਲੇ ਚੱਕ ਦੇ ਨੂੰ ਪੰਜ ਗੋਲੀਆਂ ਨਾਲ ਜ਼ਖਮੀ ਹੋਇਆ ਹੈ ਇਸੀ ਤਰ੍ਹਾਂ ਹੀ ਸਾਡੀ ਟੀਮ ਜਿਹੜਾ ਹੈਗਾ ਉਸ ਦੀ ਸਟੇਟਮੈਂਟ ਲੈਣ ਵਾਸਤੇ ਅੰਬੇਸਡਰ ਹਸਪੀਟਲ ਪਹੁੰਚੀ। ਇਹ ਤੋਂ ਪਤਾ ਲੱਗਾ ਕਿ ਸਿਵਲ ਹਸਪੀਟਲ ਤੋਂ ਅਮਨਦੀਪ ਹਸਪੀਟਲ ਦੇ ਵਿਟੀੜਾ ਰੈਫਰ ਕੀਤਾ ਗਿਆ ਹੈ। ਤੇ ਉਸ ਦੇ ਬਦਨਬਸੀ ਦੀ ਅਸੀਂ ਸਟੇਟਮੈਂਟ ਲਈ ਸਟੇਟਮੈਂਟ ਲੈਣ ਤੋਂ ਬਾਅਦ ਕਲੀਅਰ ਹੋਇਆ ਕਿ ਜਿਹੜੇ ਦੋ ਹੈਗੇ ਪਰਮ ਦੀਰ ਉਸ ਨਾਨਿਤ ਤੇ ਉਸ ਦਾ ਪਰ ਆ ਜਿਹੜਾ ਸੁੰਦਰ ਹੈਗਾ ਦੋਨਾਂ 'ਵੱਲੋਂ ਗੋਲੀਆਂ ਚਲਾਈਆਂ ਗਈਆਂ। ਇਸੇ ਤਰ੍ਹਾਂ ਹੀ ਮਾਨਯੋਗ ਐਸਐਸਪੀ ਮੈਮ ਦੀ ਦਿਸ਼ਾ ਨਿਰਦੇਸ਼ ਸ਼ੀਟ ਜਿਹੜਾ ਹੈਗਾ ਇਹ ਮੁਕੱਦਮਾ ਨੰਬਰ 50/24 ਪੀਐਸ ਖਿਲਾਫ ਲਾਲ ਸਿੰਘ ਦੇ ਵਿਰੁੱਧ ਦਰਜ ਤੇ ਵਕ ਵਕਤੀ ਮਦ ਜਿਹੜਾ ਹੈਗਾ ਵਾ ਕੀਮਾ ਜੇ ਇਨਵੈਸਟੀਗੇਟ ਕਰ ਰਹੀਆਂ ਸੀ ਤੇ ਫਾਰਮ ਇਨਫੋਰਮੇਸ਼ਨ ਟੋਟਲ ਈਵਨਿੰਗ ਤੱਕ ਜਿਹੜਾ ਹੈਗਾ ਦੋਨਾਂ ਨੂੰ ਅਸੀਂ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਮੈਂ ਇਹ ਜਿਹੜੇ ਦੋਨੇ ਜੁਗਾਂ ਦੇ ਪਹਿਲਾਂ ਵੀ ਏਰੀਆ ਨੂੰ ਮਾਰਦੇ ਜਿਹੜੇ ਦੱਸ ਨੇ ਔਰ ਇਹ ਤਾਂ ਵੀ ਆਪਸ ਚ ਲੜਾਈ ਜਿਹੜੀ ਆ ਉਹ ਕੀ ਮਕਸਦ ਹੈ ਇਹਨਾਂ ਦਾ ਜਿਹੜਾ ਪਿਛਲੇ ਕਾਫੀ ਸਮੇਂ ਦੇ ਜਿਹੜੇ ਕੰਮ ਕਰਦੇ ਕਾਫੀ ਸਮੇਂ ਤੋਂ ਜਿਹੜਾ ਹੈਗਾ ਵਾ ਇਹ ਆਪਸ ਦੇ ਵਿੱਚ ਇਹਨਾਂ ਦੀ ਆਪਸੀ ਕ੍ਰਾਸ ਜਿਹੜੇ ਪਰਚੇ ਹੋਏ ਸੀਗੇ ਤੇ ਆਪਸੀ ਵਿੱਚ ਜਿਹੜੇ ਹੈਗੇ ਲੜਾਈ ਝਗੜੇ ਜਿਹੜੇ ਕੁਟਮਾਰ ਦੇ ਸੀਗੇ ਤੇ ਉਸ ਤੋਂ ਬਾਅਦ ਹੀ ਇਹਨਾਂ ਦੇ ਜਿਹੜੇ ਹੈਗੇ ਲੜਾਈ ਝਗੜੇ ਵਾਧੇ ਗਏ ਜਿਸ ਦੇ ਤਹਿਤ ਜਿਹੜਾ ਪਰਮਜੀ ਉਖਨਾਨਿਕ ਹੈਗਾ ਉਸ ਦੇ 10 ਜਿਹੜੇ ਪਰਚੇ ਹੈਗੇ ਆ ਤੇ ਜਿਹੜਾ ਮਦਨ ਮਸੀਹ ਜਿਸ ਨੂੰ ਗੋਲੀਆਂ ਲੱਗਿਆ ਹੈ ਉਸ ਦੇ ਵਿੱਚ 6 ਤੋਂ 7 ਦੇ ਕਰੀਬ ਜਿਹੜੇ ਪਰਚੇ ਹੈਗੇ ਆ ਇਲਾਕੇ ਦੇ ਵਿੱਚ ਜਿਹੜਾ ਇਹ ਆਪਣਾ ਪਰਕਸਰ ਕਲਮ ਕਰਨਾ ਚਾਹੁੰਦੇ ਆ ਕਿ ਮੇਰਾ ਨਾਮ ਹੋਵੇ ਲੋਕਾਂ ਦੇ دہشت ਪੁਣਾ ਕਰਨਾ ਚਾਹੁੰਦੇ ਆਪਣੇ ਨਾਮ ਦੀ ਦੂਮੀ ਝੂਠ ਜਿਹੜੇ ਨੇ ਦੋਨੋਂ ਇੱਕ ਦੋਨਾਂ ਦਾ ਹੀ ਕ੍ਰਿਮੀਨਲ ਰਿਕਾਰਡ ਹੈਗਾ ਤੇ ਕਿਤੇ ਨਾ ਕਿਤੇ ਦੋਨੇ ਹੀ ਇੱਕ ਰੂਪੇ ਦੇ ਦੋਸ਼ੀ ਹੈਗੇ ਆ ਤੇ ਜਿਸ ਦੀ ਕਰੀਬ ਜਿਹੜਾ ਹੈਗਾ ਉਹਨਾਂ ਨੇ ਗੋਲੀਆਂ ਚਲਾਈਆਂ ਤੇ ਦੋਨੇ ਇੱਕ ਤਾਂ ਹਸਪੀਟਲ ਦੇ ਵਿੱਚ ਐਡਮਿਟ ਹੈ ਦੂਸਰਾ ਜਿਹੜਾ ਹੈਗਾ ਉਸ ਨੇ ਰਸ਼ ਕਰ ਲਿਆ ਜਿੰਨਾ ਇਹ ਜਿਹੜਾ ਨਾਨਕ ਹੈ ਇਹ ਵਿਕਤ ਕਾਫੀ ਲੰਬੇ ਸਮੇਂ ਤੋਂ ਸਰਫੀਆਂ ਚ ਇਹ ਵਾਲਾ ਤੇ ਕਿਸੇ ਗੈਂਗ ਵਾਸਤੇ ਕੰਮ ਕਰਦਾ ਕਿ ਜਾਂ ਆਪਣੇ ਤੌਰ ਤੇ ਕੰਮ ਕਰਦਾ ਤੇ ਫਿਲਹਾਲ ਤੇਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਬਟ ਜਿਹੜਾ ਹੈਗਾ ਇਹਨਾਂ ਦੀ ਆਪਸੀ ਵਜ੍ਹਾ ਰੰਜ ਜਿਹੜੀ ਲੜਾਈ ਝਗੜੇ ਦੀ ਉਹ ਹੈਗੀ ਸੀਗੀ ਮਦਨ ਮਸੀਦੇ ਤੇ ਪਰਮਵੀਰ ਦੀ ਤੇ ਉਹ ਜਿਹੜਾ ਦੂਸਰਾ ਉਹਦਾ ਪ੍ਰਾ ਸੁੰਦਰ ਹੈਗਾ ਜੋ ਦੋਨੇ ਕੋ ਆਪਣੇ ਗੈਂਕ ਦੇ ਲੀਡਰ ਨੇ ਦੋਨੇ ਮਦਨ ਦਾ ਬਣਾ ਲਏ ਜਿਹਨਾਂ ਦੇ ਜਿਹੜੇ ਗਰੁੱਪ ਬਣਾਏ ਹੋਏ ਸੀ ਤੇ ਫਿਲਹਾਲ ਤਾਂ ਜਿਹੜੇ ਦੇਖੋ ਅਲੱਗ-ਅਲੱਗ ਬਨੇ ਹੋਏ ਆ ਇਹਨਾਂ ਦੇ ਗਰੁੱਪ ਬਨੇ ਹੋਏ ਇੱਕ ਮਦਨ ਦਾ ਗਰੁੱਪ ਬਣਿਆ ਹੋਇਆ ਦੂਸਰਾ ਜਿਹੜਾ ਪਰਮਵੀਰ ਨਾਨਿਕ ਦਾ ਗਰੁੱਪ ਬਣਿਆ ਹੋਇਆ ਤੇ ਇਹ ਗਰੁੱਪ ਵਾਈਜ਼ ਹੀ ਲੜਾਈ ਕਰਦੇ ਸੀ ਕੋਈ ਲੜਾਈ ਦਾ ਮਕਸਦ ਉਹ ਪਰ ਅਜੇ ਤੱਕ ਪਤਾ ਨਹੀਂ ਲੱ ਦੀ ਲੜਾਈ ਦਾ ਕਾਫੀ ਸਮੇ ਤੋਂ ਪਹਿਲਾਂ ਹੀ ਇਹਨਾਂ ਦੀ ਲੜਾਈ ਝਗੜੇ ਦੇ ਪਰਚੇ ਸੀਦੇ ਉਸੇ ਵਜ੍ਹਾ ਰਜਿਸਟਰ ਲੈ ਕੇ ਜਿਹੜੀ ਹੈਗੀ ਆ 6 ਤਰੀਕ ਨੂੰ ਰਾਤ ਨੂੰ ਜਿਹੜੀ ਸਾਢੇ 10 ਵਜੇ ਜਿਹੜੀ ਹੈਗੀ ਆ ਉਹ ਗੋਲੀ ਚੱਲੀ ਆ ਇਸ ਦੇ ਵਿੱਚ ਅਸੀਂ 3 ਦਿਨ ਦਾ ਮੰਡ ਲਿਆ ਏ ਤੇ ਦਰੋਨੇ ਪੁੱਛੇ ਕਿ ਜਿਹੜੇ ਹੈਗੇ ਆ 5 ਪਿਸਟਲ ਸਾਨੂੰ ਗ੍ਰਾਮਦੂ ਹੋਏ ਆ ਇੱਕ ਬੱਤੀਬੋਹ ਤੇ 4 ਜਿਹੜੇ ਹੈਗੇ ਆ ਬੱਤੀਬੋਹ ਤੇ 10 ਜਿੰਦਾ ਲਾਈਵ ਜਿਹੜੇ ਆ ਰਾਉਂਡ ਫ੍ਰਾਮ ਕਿਤੇ ਗਏ ਗੋਲੀ ਗੋਲੀ ਕਾਨਸਰਟ ਚੱਲੀ ਸੀ ਜੀ ਉਹ ਫੈਕਟਰੀ ਚੱਲੀ ਸੀ